ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ ਹੈ। ਪਸ਼ੂ ਹੈ ਜਿਹੜੇ ਦੋਸਤੋ ਰੂਟੀਨ 'ਚ ਹੀ ਆਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਤਾਂ ਬੂਰੀ ਹੈ ਨੀਲੀ ਰਾਵੀ ਨਸਲ ਦੀ ਤੇ ਇੱਕ ਜਿਹੜੀ ਦੋਸਤੋ ਕਾਲੀ ਨੀਲੀ ਰਾਵੀ ਨਸਲ ਦੀ। ਦੋਵੇਂ ਕੱਟੀਆਂ ਜਿਹੜੀਆਂ ਦੋਸਤੋ ਨੀਲੀ ਰਾਵੀ ਨਸਲ ਦੀਆਂ ਇਹ, ਠੀਕ ਹੈ ਜੀ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ, ਪਸ਼ੂ ਇਹਨਾਂ ਕੋਲੇ ਰੂਟੀਨ 'ਚ ਹੀ ਆਈ ਜਾਂਦੇ ਆ, ਠੀਕ ਹੈ ਜੀ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੀਆਂ ਕੱਟੀਆਂ ਝੋਟੀਆਂ ਹੀ ਆਉਂਦੀਆਂ, ਠੀਕ ਹੈ ਜੀ। ਦੋਵੇਂ ਨਗ ਇਹ ਇਹ ਵਿਕਾਊ ਹੈ ਤੇ ਬਾਕੀ ਇਹਨਾਂ ਦੀ ਗੱਲਬਾਤ ਜਿਹੜੀ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਸਰਜੀਤ ਸਿੰਘ ਹੈ ਜੀ।
ਪਿੰਡ ਆਪਣਾ ਕਾਲੀ ਵਾਲਾ ਹਨਾ?
ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਠੀਕ ਹੈ, ਵਪਾਰ ਦੇ ਕੰਮ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਪਸ਼ੂ ਫਿਰ ਰੂਟੀਨ 'ਚ ਆਈ ਜਾਂਦੇ?
ਹਾਂਜੀ ਹਾਂਜੀ।
ਠੀਕ ਹੈ, ਦੋ ਨਗ ਹੈ ਹਨਾ ਅੱਜ?
ਹੂੰ।
ਇੱਕ ਤਾਂ ਬੂਰੀ ਹੈ ਨੀਲੀ ਰਾਵੀ।
ਬੂਰੀ ਨੀਲੀ ਰਾਵੀ ਦੀ ਹੈ ਜੀ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਇਹ?
ਸਾਲ ਦੀ ਹੈ ਜੀ।
ਇੱਕ ਸਾਲ।
ਹਾਂਜੀ, ਬਹੁਤ ਚੰਗੀ ਕੱਟੀ ਹੈ ਜੀ।
ਠੀਕ ਠੀਕ ਹੈ, ਖੋਲੀ ਇਹਨੂੰ ਮਾੜੀ ਜੀ। ਦੋਸਤੋ ਇੱਕ ਸਾਲ ਉਮਰ ਹੈ, ਠੀਕ ਹੈ ਜੀ। ਚਾਰੇ ਪੈਰਾਂ ਤੇ ਮਾਰਕਿੰਗ ਹੈ, ਅੱਖਾਂ ਦੋਵੇਂ ਚਿੱਟੀਆਂ, ਠੀਕ ਹੈ ਜੀ। ਸਿੰਗ ਕੁੰਡੇ ਕਰੀ ਆਉਂਦੀ ਹੈ, ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ, ਠੀਕ ਹੈ ਜੀ। ਰੰਗ ਬਹੁਤ ਸੋਹਣਾ ਹੈ, ਬਿਲਕੁਲ ਬੂਰਾ ਰੰਗ ਹੈ, ਸੁਨਹਿਰੀ ਰੰਗ ਹੈ, ਠੀਕ ਹੈ ਜੀ। ਮਾਰਕਿੰਗ ਦੋਸਤੋ ਬਿਲਕੁਲ ਜਾਇਜ਼ ਜੀ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਿੰਗ ਸੋਹਣੇ ਹੈ, ਬਰੀਕ ਸਿੰਗ ਹੈ ਤੇ ਪੈਰ ਜਿਹੜੇ ਦੋਸਤੋ ਚਾਰੇ ਪੈਰਾਂ ਤੇ ਮਾਰਕਿੰਗ ਹੈ, ਠੀਕ ਹੈ ਜੀ। ਥਣ ਦਿਖਾ ਦਿੰਦਾ, ਥਣ ਦੋਵੇਂ ਕੱਟੀਆਂ ਦੇ ਬਹੁਤ ਸੋਹਣੇ ਆ, ਸਾਫ ਸੁਥਰੇ ਹੈ, ਠੀਕ ਹੈ। ਬਾਕੀ ਇਹਨਾਂ ਵੀਰਾਂ ਕੋਲੇ ਜਿਹੜੇ ਪਸ਼ੂ ਖਰੀਦ ਕੇ ਲੈ ਕੇ ਆਉਂਦੇ, ਇਹ ਵੀ ਦੋਸਤੋ ਆਪਣੀ ਨਿਰਖ ਪਰਖ ਨਾਲ ਲੈ ਕੇ ਆਉਂਦੇ।
ਥਣ ਥੁਣ ਤਾਂ ਬਹੁਤ ਸੋਹਣੇ ਲੱਗੇ ਜੀ, ਆ ਵੇਖ ਲਓ, ਡੱਬ ਵੀ ਹੈਗਾ, ਚੱਡੇ ਤੇ ਵੀ ਹੈਗੇ, ਧੁੰਨੀ ਤੇ ਸੂਤੇ ਵੀ ਹੈਗੇ।
ਠੀਕ ਹੈ, ਠੀਕ ਹੈ। ਬਾਕੀ ਦੋਸਤੋ ਥਣਾਂ 'ਚ ਗੈਪ ਬਹੁਤ ਸੋਹਣਾ ਤੇ ਥਣ ਵੀ ਬਹੁਤ ਸੋਹਣਾ ਲੱਗਾ, ਬਰਾਬਰ ਬਰਾਬਰ ਲੱਗਾ, ਠੀਕ ਹੈ।
ਹਾਂ, ਬਹੁਤ ਸੋਹਣੇ ਹੈ। ਠੰਡੀ ਅਸੀਲ ਬਹੁਤ ਹੈ ਜੀ।
ਕੀ ਰੇਟ ਦੀ ਹੋਊਗੀ ਇਹ?
ਇਹਦਾ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ।
ਪੱਚੀ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਪੱਚੀ ਹਜ਼ਾਰ ਰੁਪਿਆ ਰੇਟ ਹੈ, ਠੀਕ ਹੈ ਜੀ। ਜਿਹਨੂੰ ਪਸੰਦ ਆਊਗੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ, ਬਾਕੀ ਜਿਹੜੀ ਤਸੱਲੀ ਨਾਲ ਦੋਸਤੋ ਖਰੀਦ ਲੈਣੀ, ਠੀਕ ਹੈ। ਦੂਜੇ ਨੰਬਰ ਵਾਲੀ ਕੀ ਡਿਟੇਲ ਹੈ?
ਡੇਢ ਸਾਲ ਦੀ ਹੈ ਜੀ ਬਾਈ।
ਡੇਢ ਸਾਲ।
ਹਾਂਜੀ,
ਠੀਕ ਹੈ, ਇਹਨੂੰ ਵੀ ਲਿਆ ਮਾੜੀ ਜੀ, ਖੋਲ ਲਿਆ ਦੋਸਤੋ।
ਕੱਦ ਕੁੱਦ ਬਹੁਤ ਹੈ ਜ਼ਿਆਦਾ ਕੱਟੀ ਦਾ, ਬਹੁਤ ਜ਼ਿਆਦਾ ਕੱਦ।
ਠੀਕ ਹੈ, ਬਾਕੀ ਦੋਸਤੋ ਲੰਮੀ ਲੱਤ ਦੀ ਹੈ ਇਹ, ਠੀਕ ਹੈ ਜੀ।
ਆਹ ਵੇਖ,
ਸਿੰਗ ਕੁੰਡੇ ਕਰੀ ਆਉਂਦੀ ਹੈ, ਠੀਕ ਹੈ।
ਪਿੱਠ ਪੁੜੇ ਦੀ ਵੀ ਬਹੁਤ ਸੋਹਣੀ ਹੈ ਜੀ।
ਡੇਢ ਸਾਲ ਉਮਰ ਹੈ, ਮਾਰਕਿੰਗ ਜਿਹੜੀ ਦੋਸਤੋ ਸਾਰੀ ਪ੍ਰੋਪਰ ਹੈ, ਚਾਰੇ ਪੈਰਾਂ ਤੇ ਮਾਰਕਿੰਗ ਹੈ, ਫੇਸ ਤੇ ਪਟਾ ਤੇ ਅੱਖਾਂ ਜਿਹੜੀਆਂ ਨੀਲੀਆਂ, ਸਿੰਗ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ, ਕਾਫੀ ਗੋਲ ਕਰ ਲਿਆ, ਠੀਕ ਹੈ ਜੀ। ਤੇ ਉਮਰ ਹੈ ਜਿਹੜੀ ਦੋਸਤੋ ਡੇਢ ਸਾਲ ਹੈ, ਕੱਦ ਕਾਠ ਚੰਗਾ ਕਰੂਗੀ ਜਦੋਂ ਤਿਆਰ ਹੋਊ, ਠੀਕ ਹੈ ਜੀ। ਥਣ ਇਸ ਕੱਟੀ ਦੇ ਵੀ ਦਿਖਾ ਦਿੰਦਾ ਤੇ ਥਣ ਇਹ, ਠੀਕ ਹੈ,
ਇਹਦੇ ਵੀ ਝੋਲੀ ਝੂਲੀ ਬਹੁਤ ਹੈ ਜੀ, ਬਹੁਤ ਜ਼ਿਆਦਾ ਝੋਲੀ ਹੈ। ਆਹ ਵੇਖ ਲਓ ਜੀ,
ਠੀਕ ਹੈ। ਥਣ ਇਸ ਕੱਟੀ ਦੇ ਵੀ ਬਹੁਤ ਸੋਹਣਾ ਗੈਪ ਤੇ ਲੱਗਾ,
ਇਹਦੇ ਵੀ ਡੱਬ ਹੈਗਾ, ਧੁੰਨੀ ਹੈ, ਚੱਡੇ ਤੇ ਵੀ ਹੈ ਤੇ ਧੁੰਨੀ ਤੇ ਵੀ।
ਠੀਕ ਹੈ। ਤੇ ਕੀ ਰੇਟ ਹੈ ਇਸ ਕੱਟੀ ਦਾ?
ਇਹਦਾ ਵੀ ਪੱਚੀ ਹਜ਼ਾਰ ਰੁਪਈਆ ਜੀ।
ਅੱਛਾ, ਪੱਚੀ ਪੱਚੀ ਹਜ਼ਾਰ ਰੁਪਇਆ, ਠੀਕ ਹੈ ਦੋਸਤੋ, ਪੱਚੀ ਪੱਚੀ ਹਜ਼ਾਰ ਰੁਪਇਆ ਰੇਟ ਹੈ, ਠੀਕ ਹੈ ਜੀ।
ਹਾਂਜੀ
ਜੋੜੇ ਦਾ ਪੰਜਾਹ ਹਜ਼ਾਰ ਰੁਪਇਆ। ਤੇ ਜੇ ਕਿਸੇ ਵੀਰ ਭਰਾ ਨੂੰ ਕੋਈ ਜੋੜਾ ਪਸੰਦ ਆਉਂਦਾ ਤਾਂ ਜੋੜੇ ਦੇ ਵਿੱਚੋਂ ਦੋਸਤੋ ਕਾਫੀ ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ। ਤੇ ਬਾਕੀ ਹੋ ਜਾਊਗਾ ਬਾਈ, ਜੇ ਕਿਸੇ ਵੀਰ ਭਰਾ ਨੇ ਜੋੜਾ ਲੈਣਾ ਹੋਵੇ ਲੈਸ ਹੋ ਜੂ ਹਨਾ ਮੌਕੇ ਤੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।